ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਦੇ ਬੰਦਿਆਂ ਨੂੰ ਸੱਦਿਆ ਕਰੋ ਜਿਹੜੇ ਕੋਈ ਸਿੱਖਿਆ ਤਾਂ ਦਊਗੇ, ਠੀਕ ਹੈ, ਕੋਈ ਮਦਦ ਕਰਦੇ ਹੋਏ ਗਰੀਬ ਬੰਦੇ ਦੀ ਜਾਂ ਕਿਸੇ ਦੀ ਹੈਲਪ ਕਰਦੇ ਨਾ। ਇੱਦਾਂ ਦੇ ਬੰਦਿਆਂ ਨੂੰ ਵੀਰੋ ਤੁਸੀਂ ਸਾਦੇ ਨਹੀਂ ਹੈ ਨਾ, ਇਹਨਾਂ ਇਹਨਾਂ ਮੂਹਰੇ ਰੱਖਿਆ ਕਰੋ, ਹਾਂ ਵੀ ਭਰਾ ਆਹ ਦੇਖੋ ਆਹ ਬੰਦੇ ਆ ਜਿਹੜੇ ਮਦਦ ਕਰ ਰਹੇ ਆ, ਹੈ ਨਾ। ਤੁਸੀਂ ਬੰਦੇ ਉੱਦਾਂ ਨੂੰ ਸਾਦੇ ਫਿਰ ਉਹ ਉੱਦਾਂ ਸਾਡੀ ਗੱਲ ਦਾ ਪੂਰਾ ਜਵਾਬ ਨਹੀਂ ਦਿੰਦੇ, ਹੈ ਨਾ, ਵਿੱਚੋਂ ਇੰਟਰਵਿਊ ਛੱਡ ਗਏ। ਕਿ ਕੀ ਗੱਲ ਵੀਰੋ, ਤੁਸੀਂ ਕਿ ਉਹਨਾਂ ਬੰਦੇ ਦੀ ਇੰਟਰਵਿਊ ਲੈ ਨਹੀਂ ਸਕਦੇ ਵੀਰੋ? ਠੀਕ ਹੈ ਜੀ। ਅਤੇ ਤੁਸੀਂ ਦੱਸਿਓ ਵੀਰੋ ਕਮੈਂਟ ਕਰਕੇ, ਹਾਂ ਵੀ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਦੇਖਣਾ ਪਸੰਦ ਕਰੋਗੇ ਜਾਂ ਇੱਦਾਂ ਦੇ ਬੰਦਿਆਂ ਜਿਹੜੇ ਮਦਦ ਕਰਦੇ ਉਹਨਾਂ ਨੂੰ ਦੇਖਣਾ ਪਸੰਦ ਕਰੋਗੇ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੈਂ ਵੀਰੋ ਇਹ ਦੱਸ ਰਿਹਾ ਕਿ ਇਹਨਾਂ ਦਾ ਮੈਂ ਮਿਲਾ ਨਹੀਂ ਰਿਹਾ, ਜਿਹੜੇ ਮਦਦ ਕਰਦੇ ਉਹਨਾਂ ਦਾ ਤਾਂ ਬਹੁਤ ਉੱਚਾ ਆ, ਅਨਮੋਲ ਕਵਾਤਰਾ ਜੀ ਹੋ ਗਏ ਜਾਂ ਇਹਨਾਂ ਦਾ ਮਨੁੱਖਤਾ ਦੀ ਸੇਵਾ ਵਾਲੇ, ਇਹਨਾਂ ਦਾ ਤਾਂ ਅਹੁਦਾ ਬਹੁਤ ਉੱਚਾ ਆ, ਕਿਉਂਕਿ ਗਰੀਬ ਬੰਦੇ ਦੀ ਜਿਹੜਾ ਮਦਦ ਕਰਦਾ, ਕਿਸੇ ਬਿਮਾਰ ਦੀ ਮਦਦ ਕਰਦਾ, ਠੀਕ ਹੈ ਜੀ, ਉਹਦਾ ਤਾਂ ਅਹੁਦਾ ਰੱਬ ਨਾਲ ਦਾ ਹੁੰਦਾ, ਹੈ ਨਾ। ਤੁਹਾਨੂੰ ਜਿੱਦਾਂ ਪਤਾ, ਮੈਂ ਮੈਂ ਇਸ ਕਰਕੇ ਵੀਡੀਓ ਬਣਾਈ ਆਪਣੇ ਬੱਚਿਆਂ ਨੂੰ ਜਿਹੜੇ ਛੋਟੇ ਆ ਉਹਨਾਂ ਨੂੰ ਦੱਸੀਏ, ਹਾਂ ਵੀ ਇੱਦਾਂ ਦੀਆਂ ਦੀਆਂ ਵੀਡੀਓ ਛੱਡ ਕੇ ਇੱਦਾਂ ਦੀਆਂ ਦੀ ਵੀਡੀਓ ਦੇਖਿਆ ਕਰੋ, ਅਗਾਂਹ ਤੁਸੀਂ ਵੀ ਮਦਦ ਕਰਨੇ ਵਾਲੇ ਬਣੋਗੇ, ਹੈ ਨਾ, ਕਿਉਂਕਿ ਦੁਨੀਆ 'ਤੇ ਬਹੁਤ ਲੋਕ ਆ ਜਿਹੜੇ ਗਰੀਬ ਆ, ਜਿਹੜੇ ਮਾਤੜ ਬੰਦੇ, ਉਹਨਾਂ ਦੀ ਮਦਦ ਨਹੀਂ ਕੋਈ ਕਰ ਰਿਹਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਇੱਕ ਪੋਡਕਾਸਟ ਬਹੁਤ ਮਸ਼ਹੂਰ ਹੋ ਰਿਹਾ ਆ, ਠੀਕ ਹੈ ਜੀ, Mad Sandhu ਦਾ, ਬਹੁਤ ਲੋਕ ਉਹਨੂੰ ਦੇਖ ਰਹੇ ਆ ਨਾ। ਵੀਰੋ ਤੁਸੀਂ ਇੱਕ ਗੱਲ ਦੱਸੋ, ਇੰਨੇ ਦੁਨੀਆ 'ਤੇ ਆਪਣੇ ਚੈਨਲ ਆ ਵਧੀਆ ਵਧੀਆ, ਠੀਕ ਹੈ ਜੀ, ਪੰਜਾਬ ਦੇ ਵਿੱਚ ਅਨਮੋਲ ਕਵਾਤਰਾ ਉਹਨਾਂ ਦੇ ਹੋ ਗਏ, ਠੀਕ ਹੈ ਜੀ, ਮਨੁੱਖਤਾ ਦੀ ਸੇਵਾ ਵਾਲੇ ਹੋ ਗਏ, ਠੀਕ ਹੈ, ਇਹਨਾਂ ਨੂੰ ਦੇਖਣਾ ਪਸੰਦ ਕਰਿਆ ਕਰੋ ਵੀਰੋ। ਇੱਦਾਂ ਦੀਆਂ ਇੰਟਰਵਿਊ ਤੁਸੀਂ ਇੰਟਰਵਿਊ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਦੇ ਬੰਦਿਆਂ ਨੂੰ ਸੱਦਿਆ ਕਰੋ ਜਿਹੜੇ ਕੋਈ ਸਿੱਖਿਆ ਤਾਂ ਦਊਗੇ, ਠੀਕ ਹੈ, ਕੋਈ ਮਦਦ ਕਰਦੇ ਹੋਏ ਗਰੀਬ ਬੰਦੇ ਦੀ ਜਾਂ ਕਿਸੇ ਦੀ ਹੈਲਪ ਕਰਦੇ ਨਾ। ਇੱਦਾਂ ਦੇ ਬੰਦਿਆਂ ਨੂੰ ਵੀਰੋ ਤੁਸੀਂ ਸਾਦੇ ਨਹੀਂ ਹੈ ਨਾ, ਇਹਨਾਂ ਇਹਨਾਂ ਮੂਹਰੇ ਰੱਖਿਆ ਕਰੋ, ਹਾਂ ਵੀ ਭਰਾ ਆਹ ਦੇਖੋ ਆਹ ਬੰਦੇ ਆ ਜਿਹੜੇ ਮਦਦ ਕਰ ਰਹੇ ਆ, ਹੈ ਨਾ। ਤੁਸੀਂ ਬੰਦੇ ਉੱਦਾਂ ਨੂੰ ਸਾਦੇ ਫਿਰ ਉਹ ਉੱਦਾਂ ਸਾਡੀ ਗੱਲ ਦਾ ਪੂਰਾ ਜਵਾਬ ਨਹੀਂ ਦਿੰਦੇ, ਹੈ ਨਾ, ਵਿੱਚੋਂ ਇੰਟਰਵਿਊ ਛੱਡ ਗਏ। ਕਿ ਕੀ ਗੱਲ ਵੀਰੋ, ਤੁਸੀਂ ਕਿ ਉਹਨਾਂ ਬੰਦੇ ਦੀ ਇੰਟਰਵਿਊ ਲੈ ਨਹੀਂ ਸਕਦੇ ਵੀਰੋ? ਠੀਕ ਹੈ ਜੀ। ਅਤੇ ਤੁਸੀਂ ਦੱਸਿਓ ਵੀਰੋ ਕਮੈਂਟ ਕਰਕੇ, ਹਾਂ ਵੀ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਦੇਖਣਾ ਪਸੰਦ ਕਰੋਗੇ ਜਾਂ ਇੱਦਾਂ ਦੇ ਬੰਦਿਆਂ ਜਿਹੜੇ ਮਦਦ ਕਰਦੇ ਉਹਨਾਂ ਨੂੰ ਦੇਖਣਾ ਪਸੰਦ ਕਰੋਗੇ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੈਂ ਵੀਰੋ ਇਹ ਦੱਸ ਰਿਹਾ ਕਿ ਇਹਨਾਂ ਦਾ ਮੈਂ ਮਿਲਾ ਨਹੀਂ ਰਿਹਾ, ਜਿਹੜੇ ਮਦਦ ਕਰਦੇ ਉਹਨਾਂ ਦਾ ਤਾਂ ਬਹੁਤ ਉੱਚਾ ਆ, ਅਨਮੋਲ ਕਵਾਤਰਾ ਜੀ ਹੋ ਗਏ ਜਾਂ ਇਹਨਾਂ ਦਾ ਮਨੁੱਖਤਾ ਦੀ ਸੇਵਾ ਵਾਲੇ, ਇਹਨਾਂ ਦਾ ਤਾਂ ਅਹੁਦਾ ਬਹੁਤ ਉੱਚਾ ਆ, ਕਿਉਂਕਿ ਗਰੀਬ ਬੰਦੇ ਦੀ ਜਿਹੜਾ ਮਦਦ ਕਰਦਾ, ਕਿਸੇ ਬਿਮਾਰ ਦੀ ਮਦਦ ਕਰਦਾ, ਠੀਕ ਹੈ ਜੀ, ਉਹਦਾ ਤਾਂ ਅਹੁਦਾ ਰੱਬ ਨਾਲ ਦਾ ਹੁੰਦਾ, ਹੈ ਨਾ। ਤੁਹਾਨੂੰ ਜਿੱਦਾਂ ਪਤਾ, ਮੈਂ ਮੈਂ ਇਸ ਕਰਕੇ ਵੀਡੀਓ ਬਣਾਈ ਆਪਣੇ ਬੱਚਿਆਂ ਨੂੰ ਜਿਹੜੇ ਛੋਟੇ ਆ ਉਹਨਾਂ ਨੂੰ ਦੱਸੀਏ, ਹਾਂ ਵੀ ਇੱਦਾਂ ਦੀਆਂ ਦੀਆਂ ਵੀਡੀਓ ਛੱਡ ਕੇ ਇੱਦਾਂ ਦੀਆਂ ਦੀ ਵੀਡੀਓ ਦੇਖਿਆ ਕਰੋ, ਅਗਾਂਹ ਤੁਸੀਂ ਵੀ ਮਦਦ ਕਰਨੇ ਵਾਲੇ ਬਣੋਗੇ, ਹੈ ਨਾ, ਕਿਉਂਕਿ ਦੁਨੀਆ 'ਤੇ ਬਹੁਤ ਲੋਕ ਆ ਜਿਹੜੇ ਗਰੀਬ ਆ, ਜਿਹੜੇ ਮਾਤੜ ਬੰਦੇ, ਉਹਨਾਂ ਦੀ ਮਦਦ ਨਹੀਂ ਕੋਈ ਕਰ ਰਿਹਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਇੱਕ ਪੋਡਕਾਸਟ ਬਹੁਤ ਮਸ਼ਹੂਰ ਹੋ ਰਿਹਾ ਆ, ਠੀਕ ਹੈ ਜੀ, Mad Sandhu ਦਾ, ਬਹੁਤ ਲੋਕ ਉਹਨੂੰ ਦੇਖ ਰਹੇ ਆ ਨਾ। ਵੀਰੋ ਤੁਸੀਂ ਇੱਕ ਗੱਲ ਦੱਸੋ, ਇੰਨੇ ਦੁਨੀਆ 'ਤੇ ਆਪਣੇ ਚੈਨਲ ਆ ਵਧੀਆ ਵਧੀਆ, ਠੀਕ ਹੈ ਜੀ, ਪੰਜਾਬ ਦੇ ਵਿੱਚ ਅਨਮੋਲ ਕਵਾਤਰਾ ਉਹਨਾਂ ਦੇ ਹੋ ਗਏ, ਠੀਕ ਹੈ ਜੀ, ਮਨੁੱਖਤਾ ਦੀ ਸੇਵਾ ਵਾਲੇ ਹੋ ਗਏ, ਠੀਕ ਹੈ, ਇਹਨਾਂ ਨੂੰ ਦੇਖਣਾ ਪਸੰਦ ਕਰਿਆ ਕਰੋ ਵੀਰੋ। ਇੱਦਾਂ ਦੀਆਂ ਇੰਟਰਵਿਊ ਤੁਸੀਂ ਇੰਟਰਵਿਊ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਦੇ ਬੰਦਿਆਂ ਨੂੰ ਸੱਦਿਆ ਕਰੋ ਜਿਹੜੇ ਕੋਈ ਸਿੱਖਿਆ ਤਾਂ ਦਊਗੇ, ਠੀਕ ਹੈ, ਕੋਈ ਮਦਦ ਕਰਦੇ ਹੋਏ ਗਰੀਬ ਬੰਦੇ ਦੀ ਜਾਂ ਕਿਸੇ ਦੀ ਹੈਲਪ ਕਰਦੇ ਨਾ। ਇੱਦਾਂ ਦੇ ਬੰਦਿਆਂ ਨੂੰ ਵੀਰੋ ਤੁਸੀਂ ਸਾਦੇ ਨਹੀਂ ਹੈ ਨਾ, ਇਹਨਾਂ ਇਹਨਾਂ ਮੂਹਰੇ ਰੱਖਿਆ ਕਰੋ, ਹਾਂ ਵੀ ਭਰਾ ਆਹ ਦੇਖੋ ਆਹ ਬੰਦੇ ਆ ਜਿਹੜੇ ਮਦਦ ਕਰ ਰਹੇ ਆ, ਹਨਾ। ਤੁਸੀਂ ਬੰਦੇ ਉੱਦਾਂ ਨੂੰ ਸਾਡੇ ਫਿਰ ਉਹ ਉੱਦਾਂ ਸਾਡੀ ਗੱਲ ਦਾ ਪੂਰਾ ਜਵਾਬ ਨਹੀਂ ਦਿੰਦੇ, ਹਨਾ, ਵਿੱਚੋਂ ਇੰਟਰਵਿਊ ਛੱਡ ਗਏ ਕਿ ਕੀ ਗੱਲ ਵੀਰੋ, ਤੁਸੀਂ ਕਿ ਉਹਨਾਂ ਬੰਦੇ ਦੀ ਇੰਟਰਵਿਊ ਲੈ ਨਹੀਂ ਸਕਦੇ ਵੀਰੋ, ਠੀਕ ਹੈ ਜੀ। ਅਤੇ ਤੁਸੀਂ ਦੱਸਿਓ ਵੀਰੋ ਕਮੈਂਟ ਕਰਕੇ, ਹਾਂ ਵੀ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਦੇਖਣਾ ਪਸੰਦ ਕਰੋਗੇ ਜਾਂ ਇੱਦਾਂ ਦੇ ਬੰਦਿਆਂ ਜਿਹੜੇ ਮਦਦ ਕਰਦੇ ਉਹਨਾਂ ਨੂੰ ਦੇਖਣਾ ਪਸੰਦ ਕਰੋਗੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਮੈਂ ਵੀਰੋ ਇਹ ਦੱਸ ਰਿਹਾ ਕਿ ਇਹਨਾਂ ਦਾ ਮੈਂ ਮਿਲਾ ਨਹੀਂ ਰਿਹਾ, ਜਿਹੜੇ ਮਦਦ ਕਰਦੇ ਉਹਨਾਂ ਦਾ ਤਾਂ ਬਹੁਤ ਉੱਚਾ ਆ, ਰੋਲ ਕਵਾਤਰਾ ਜੀ ਹੋ ਗਏ ਜਾਂ ਇਹਨਾਂ ਦਾ ਮਨੁੱਖਤਾ ਦੀ ਸੇਵਾ ਵਾਲੇ, ਇਹਨਾਂ ਦਾ ਤਾਂ ਅਹੁਦਾ ਬਹੁਤ ਉੱਚਾ ਆ, ਕਿਉਂਕਿ ਗਰੀਬ ਬੰਦੇ ਦੀ ਜਿਹੜਾ ਮਦਦ ਕਰਦਾ, ਕਿਸੇ ਬਿਮਾਰ ਦੀ ਮਦਦ ਕਰਦਾ, ਠੀਕ ਹੈ ਜੀ, ਉਹਦਾ ਤਾਂ ਅਹੁਦਾ ਰੱਬ ਨਾਲ ਦਾ ਹੁੰਦਾ, ਹੈ ਨਾ। ਤੁਹਾਨੂੰ ਜਿੱਦਾਂ ਪਤਾ, ਮੈਂ ਮੈਂ ਇਸ ਕਰਕੇ ਵੀਡੀਓ ਬਣਾਈ ਆਪਣੇ ਬੱਚਿਆਂ ਨੂੰ ਜਿਹੜੇ ਛੋਟੇ ਆ ਉਹਨਾਂ ਨੂੰ ਦੱਸੀਏ, ਹਾਂ ਵੀ ਇੱਦਾਂ ਦੀਆਂ ਦੀਆਂ ਵੀਡੀਓ ਛੱਡ ਕੇ ਇੱਦਾਂ ਦੀਆਂ ਦੀ ਵੀਡੀਓ ਦੇਖਿਆ ਕਰੋ, ਅਗਾਂਹ ਤੁਸੀਂ ਵੀ ਮਦਦ ਕਰਨੇ ਵਾਲੇ ਬਣੋਗੇ, ਹੈ ਨਾ। ਕਿਉਂਕਿ ਦੁਨੀਆ 'ਤੇ ਬਹੁਤ ਲੋਕ ਆ ਜਿਹੜੇ ਗਰੀਬ ਆ, ਜਿਹੜੇ ਮਾਤੜ ਬੰਦੇ, ਉਹਨਾਂ ਦੀ ਮਦਦ ਨਹੀਂ ਕੋਈ ਕਰ ਰਿਹਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ। ਵੀਰੋ ਇੱਕ ਪੋਡਕਾਸਟ ਬਹੁਤ ਮਸ਼ਹੂਰ ਹੋ ਰਿਹਾ ਆ, ਠੀਕ ਹੈ ਜੀ, Mad Sandhu ਦਾ ਬਹੁਤ।